ਦਿੱਲੀ ਕਸਟਮ ਵਿਭਾਗ ਨੂੰ ਉਦੋਂ ਵੱਡੀ ਕਾਮਯਾਬੀ ਹਾਸਲ ਹੁੰਦੀ ਹੈ ਜਦੋਂ ਦਿੱਲੀ ਏਅਰਪੋਰਟ ਤੇ ਏਅਰ ਇੰਡੀਆ ਦੀ ਫਲਾਈਟ ਦੇ ਵਿੱਚੋਂ ਇੱਕ ਭਾਰਤੀ ਜਿਹੜਾ ਲੈਂਡ ਕਰਦਾ ਹੈ ਤੇ ਉਹਦੇ ਬੈਗ ਦੀ ਚੈਕਿੰਗ ਦੌਰਾਨ ਉਸਦੇ ਬੈਗ ਦੇ ਵਿੱਚੋਂ ਨਹੀਂ ਬਲਕਿ ਟਾਇਰਾਂ ਦੇ ਅੰਦਰੋਂ ਕਸਟਮ ਵਿਭਾਗ ਵੱਲੋਂ ਸੋਨੇ ਦੇ ਕੈਪਸੂਲ ਬਰਾਮਦ ਕੀਤੇ ਜਾਂਦੇ ਨੇ। ਸਕਰੀਨ ਉੱਤੇ ਤੁਸੀਂ ਵੀ ਵੀਡੀਓ ਦੇਖ ਸਕਦੇ ਹੋ ਕਿ ਕਿਵੇਂ ਕਸਟਮ ਵਿਭਾਗ ਦੀ ਸੂਝ-ਬੂਝ ਦੇ ਨਾਲ ਇਹ ਜਿਹੜੇ ਕੈਪਸੂਲ ਨੇ ਟਾਇਰਾਂ ਦੇ ਅੰਦਰੋਂ ਬਰਾਮਦ ਕੀਤੇ ਗਏ ਨੇ। ਕਸਟਮ ਵਿਭਾਗ ਦੇ ਅਧਿਕਾਰੀ ਇਸ ਬੈਗ ਦੀ ਚੈਕਿੰਗ ਕਰ ਰਹੇ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇਸ ਬੈਗ ਦੀ ਪੂਰੇ ਤਰੀਕੇ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਜਦੋਂ ਅਧਿਕਾਰੀ ਵੱਲੋਂ ਸਕਰੂ ਖੋਲੇ ਜਾਂਦੇ ਨੇ ਟਾਇਰਾਂ ਦੇ ਤੇ ਟਾਇਰ ਨੂੰ ਥੱਲੇ ਸੁੱਟਿਆ ਜਾਂਦਾ ਤੇ ਟਾਇਰ ਦੇ ਅੰਦਰੋਂ ਕੈਪਸੂਲ ਬਰਾਮਦ ਕੀਤੇ ਜਾਂਦੇ ਨੇ। ਤੁਸੀਂ ਅਕਸਰ ਹੀ ਖਬਰਾਂ ਸੁਣੀਆਂ ਹੋਊਗੀਆਂ ਕਿ ਜਿਵੇਂ ਕਿ ਜਦੋਂ ਕਸਟਮ ਵਿਭਾਗ ਵੱਲੋਂ ਚੈਕਿੰਗ ਕੀਤੀ ਜਾਂਦੀ ਤਾਂ ਲੋਕ ਵੱਖ-ਵੱਖ ਤਰੀਕਿਆਂ ਦੇ ਨਾਲ ਜੁਗਾੜ ਲਗਾ ਕੇ ਜਿਹੜੀ ਕਿ ਗੈਰ ਕਾਨੂੰਨੀ ਚੀਜ਼ਾਂ ਤੇ ਸੋਨਾ ਵਿਦੇਸ਼ਾਂ ਤੋਂ ਦੇਸ਼ ਅੰਦਰ ਲੈ ਕੇ ਆਉਂਦੇ ਨੇ, ਪਰ ਕਸਟਮ ਵਿਭਾਗ ਆਪਣੀ ਸੂਝ-ਬੂਝ ਦੇ ਨਾਲ ਇਹਨਾਂ ਲੋਕਾਂ ਨੂੰ ਏਅਰਪੋਰਟ ਤੇ ਹੀ ਹਿਰਾਸਤ ਵਿੱਚ ਲੈ ਲੈਂਦਾ ਹੈ। ਉੱਥੇ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਦੋਂ ਏਅਰ ਇੰਡੀਆ ਦੀ ਜਿਹੜੀ ਫਲਾਈਟ ਲੈਂਡ ਕਰਦੀ ਹੈ ਦਿੱਲੀ ਏਅਰਪੋਰਟ ਤੇ, ਤੇ ਜਦੋਂ ਗ੍ਰੀਨ ਚੈਨਲ ਦੇ ਵਿੱਚੋਂ ਇਹ ਬੈਗ ਤਾਂ ਨਿਕਲ ਜਾਂਦਾ, ਇਸ ਦੇ ਵਿੱਚੋਂ ਕੋਈ ਵੀ ਅਜਿਹੀ ਚੀਜ਼ ਡਿਟੈਕਟ ਨਹੀਂ ਕੀਤੀ ਜਾਂਦੀ, ਪਰ ਕਸਟਮ ਵਿਭਾਗ ਨੂੰ ਮਿਲੀ ਜਾਣਕਾਰੀ ਅਨੁਸਾਰ ਜਦੋਂ ਇਸ ਬੈਗ ਨੂੰ ਪੂਰੀ ਤਰੀਕੇ ਨਾਲ ਚੈੱਕ ਕੀਤਾ ਜਾਂਦਾ ਹੈ ਤੇ ਇਸ ਦੇ ਟਾਇਰਾਂ ਦੇ ਅੰਦਰੋਂ ਸੋਨੇ ਦੇ ਜਿਹੜੇ ਕੈਪਸੂਲ ਨੇ ਬਰਾਮਦ ਕੀਤੇ ਜਾਂਦੇ ਨੇ। ਉੱਥੇ ਹੀ ਹੁਣ ਇਸ ਜਿਹੜਾ ਭਾਰਤੀ ਹੈ ਜਿਸ ਦੇ ਬੈਗ ਅੰਦਰੋਂ ਇਹ ਸੋਨਾ ਬਰਾਮਦ ਕੀਤਾ ਗਿਆ, ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਧਿਕਾਰੀਆਂ ਵੱਲੋਂ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇੱਕ ਸੋਨਾ ਆਇਆ ਤੇ ਆਇਆ ਕਿੱਥੋਂ। ਉੱਥੇ ਤੁਸੀਂ ਸਕਰੀਨ ਉੱਤੇ ਵੀਡੀਓ 'ਚ ਦੇਖ ਸਕਦੇ ਹੋ ਕਿ ਕਿਵੇਂ ਅਧਿਕਾਰੀ ਜਿਹੜੇ ਨੇ ਇਸ ਬੈਗ ਨੂੰ ਪੂਰੇ ਤਰੀਕੇ ਨਾਲ ਖੋਲ ਕੇ ਚੈੱਕ ਕਰ ਰਹੇ ਨੇ ਤੇ ਜਦੋਂ ਸਕਰੂ ਖੋਲੇ ਜਾਂਦੇ ਨੇ ਇਸ ਬੈਗ ਦੇ ਟਾਇਰਾਂ ਦੇ ਤੇ ਟਾਇਰ ਨੂੰ ਥੱਲੇ ਸੁੱਟਿਆ ਜਾਂਦਾ ਤੇ ਇਸ ਦੇ ਵਿੱਚੋਂ ਸੋਨੇ ਦੇ ਕੈਪਸੂਲ ਨਿਕਲ ਕੇ ਬਾਹਰ ਆਉਂਦੇ ਨੇ। ਉੱਥੇ ਤੁਹਾਨੂੰ ਸੋਨੇ ਦੇ ਕੈਪਸੂਲਾਂ ਦੀ ਮਾਰਕੀਟ ਵੈਲਿਊ ਦੱਸ ਦਈਏ ਤੇ 33 ਲੱਖ ਰੁਪਏ ਦੀ ਦੱਸੀ ਜਾ ਰਹੀ ਹੈ। ਜੀ ਹਾਂ, ਇਹ ਸੋਨੇ ਦੇ ਕੈਪਸੂਲ ਮਾਰਕੀਟ ਦੇ ਅੰਦਰ 33 ਲੱਖ ਰੁਪਏ ਦੇ ਨੇ ਤੇ ਹੁਣ ਵਿਭਾਗ ਨੇ ਇਸ ਨੂੰ ਆਪਣੇ ਹਿਰਾਸਤ ਵਿੱਚ ਲੈ ਲਿਆ ਹੈ ਕੈਪਸੂਲਾਂ ਨੂੰ ਤੇ ਜਿਹੜੀ ਜਾਂਚ ਹੈ ਸ਼ੁਰੂ ਕਰ ਦਿੱਤੀ ਹੈ। ਉੱਥੇ ਆਓ ਤੁਹਾਨੂੰ ਵੀ ਦਿਖਾ ਦਿੰਦੇ ਹਾਂ ਉਹ ਵੀਡੀਓ ਜੋ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।